ਮੀਡੀਆ ਤੋਂ ਕੁਝ ਵੀ ਕਹਾ ਲੋ, ਦੇ ਕੇ ਮਿੱਠੀਆਂ ਮਿਰਚਾਂ। ਵਿਗੜੇ ਹੋਏ ਕੰਮ ਕਰਾ ਲੋ, ਦੇ ਕੇ ਮਿੱਠੀਆਂ ਮਿਰਚਾਂ। ਫਿਕਰਾਂ ਤੋਂ ਜਾਨ ਛੁਡਾ ਲੋ, ਦੇ ਕੇ ਮਿੱਠੀਆਂ ਮਿਰਚਾਂ।
ਯਾਰ ਮੈਂ ਤੈਥੋਂ ਹੈਰਾਨ ਆ, ਕਦੇ ਤੂੰ ਕੁਲਫੀ ਗਰਮਾ ਗਰਮ ਵੇਚਣ ਲੱਗਿਆ ਨਾ ਕਦੇ ਮਿੱਠੀਆਂ ਮਿਰਚਾਂ। ਦੇਖਾਂ, ਮੈਨੂੰ ਵੀ ਦਿਖਾ ਦੇ ਕਿਹੇ ਜਿਹੀਆਂ ਹੁੰਦੀਆਂ ਨੇ, ਮੈਂ ਤਾਂ ਕਦੇ ਨਹੀਂ ਦੇਖੀਆਂ।
ਯਾਰ ਤੂੰ ਦੇਖਣ ਦੀ ਗੱਲ ਕਰਦਾ, ਤੁਸੀਂ ਨੇ ਤਾਂ ਲਈਆਂ ਵੀ ਨੇ, ਪਰ ਤੁਸੀਂ ਸਾਥੋਂ ਕਾਹਨੂੰ ਲੈਂਦੇ ਹੋ? ਤੁਸੀਂ ਤਾਂ ਲੀਡਰਾਂ ਤੋਂ ਲੈਂਦੇ ਹੋ ਮਿੱਠੀਆਂ ਮਿਰਚਾਂ।
ਲੀਡਰਾਂ ਤੋਂ? ਯਾਰ ਉਹ ਕਿਵੇਂ?
ਲੈ ਸੁਣ ਫਿਰ। ਓਏ ਗੱਲਾਂ 'ਚ ਤੁਹਾਨੂੰ ਲਾ ਗਏ, ਵੋਟਾਂ ਇਹ ਪਵਾ ਗਏ, ਵਿੱਚੋਂ ਵਿੱਚੀ ਪੰਜਾਬ ਨੂੰ ਖਾ ਗਏ, ਦੇ ਕੇ ਮਿੱਠੀਆਂ ਮਿਰਚਾਂ।
ਯਾਰ ਤੂੰ ਤਾਂ ਉਹੀ ਸੁਣਾਈ ਜਾਂਦਾ ਕਿੱਸੇ, ਤੈਨੂੰ ਐ ਪਤਾ ਕਿੰਨੇ ਲੋਕ ਨੇ ਇਹਨਾਂ ਪਿੱਛੇ?
ਓਏ ਲੋਕ ਨੀ, ਇਹਨਾਂ ਪਿੱਛੇ ਭੇਡਾਂ ਨੇ, ਹੱਕ ਇਹਨਾਂ ਲਈ ਖੇਡਾਂ ਨੇ। ਜਿਹੜਾ ਜਿੰਨਾ ਵੱਡਾ ਠੱਗ ਇੱਥੇ, ਉਹਦੇ ਪਿੱਛੇ ਜਾਂਦੇ ਨੇ ਲੱਗੇ ਇੱਥੇ। ਤਰਸ ਢਿੱਲੋਂ ਨੇ ਦੇਣੇ ਗੱਡੇ ਇੱਥੇ, ਦੇ ਕੇ ਮਿੱਠੀਆਂ ਮਿਰਚਾਂ।
ਯਾਰ ਇਹ ਸਭ ਤਾਂ ਠੀਕ ਆ, ਪਰ ਨਸ਼ੇ ਤਾਂ ਬੰਦ ਹੋਏ ਨੇ?
ਹਰ ਥਾਂ ਤੇ ਖੁੱਲੇ ਠੇਕੇ ਨੇ, ਚਿੱਟੇ ਵਾਲਿਆਂ ਦੇ ਥਾਣੇ ਪੇਕੇ ਨੇ। ਮੈਂ ਮੁੰਡੇ ਟੀਕਾ ਲਾਉਂਦੇ ਦੇਖੇ, ਤੁਹਾਨੂੰ ਪਾ ਗਏ ਇਹ ਭੁਲੇਖੇ, ਦੇ ਕੇ ਮਿੱਠੀਆਂ ਮਿਰਚਾਂ।
ਬਈ ਯਾਰ ਹਾਂ, ਗੱਲ ਤਾਂ ਤੇਰੀ ਪੱਕੀ ਆ, ਨਸ਼ਾ ਤਾਂ ਸਾਡੇ ਪਿੰਡ ਵੀ ਬਹੁਤ ਆ। ਹੋਰ ਕੀ ਕੀ ਕੰਮ ਕਰਾ ਸਕਦੀਆਂ ਨੇ ਮਿੱਠੀਆਂ ਮਿਰਚਾਂ, ਐ ਦੱਸ।
ਬਲਾਤਕਾਰੀ ਸਾਧ ਨੂੰ ਜਦੋਂ ਮਰਜ਼ੀ ਜੇਲ੍ਹ ਚੋਂ ਕਢਾ ਲੋ, ਸਕੂਲਾਂ 'ਚ ਪੰਜਾਬੀ ਛੱਡ ਕੇ ਹਿੰਦੀ ਪੜ੍ਹਾ ਲੋ। ਪੁਰਾਣੇ ਲੀਡਰਾਂ ਦੇ ਪੋਸਟਰਾਂ ਤੇ ਬੋਲ ਕੇ ਹੁਣ।